ਸਭ ਨੂੰ ਸਤ ਸ੍ਰੀ ਅਕਾਲ ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਪੋਡੇ ਮੈਂ ਕ੍ਰਿਸ਼ਨਾ ਹਸਪਤਾਲ ਦੇ ਵਿੱਚ ਬਤੌਰ ਚਾਈਲਡ ਸਪੈਸ਼ਲਿਸਟ ਲਾਸਟ 6 ਸਾਲਾਂ ਤੋਂ ਕੰਮ ਕਰ ਰਿਹਾ ਹਾਂ ਅਸਰ ਇੱਕ ਯੂਰੇਨੀਅਮ ਦਾ ਜ਼ਿਕਰ ਆ ਰਿਹਾ ਹੈ ਕਿ ਬੱਚਾ ਨੇ ਬਲੱਡ ਦੇ ਵਿੱਚ ਪਾਇਆ ਗਿਆ ਹੈ ਸਰੀਰ ਇਹ ਪੂਰਾ ਕੀ ਹੈ ਨਾ ਲਾਹੌਰ ਬੱਚਿਆਂ ਦੇ ਸਿਹਤ ਕੇ ਨਾਲ ਇਸ ਦਾ ਜਿਹੜਾ ਵਿਚਾਰ ਕਰਨਾ ਪਈਦਾ ਹੈ ਕੀ ਇਫੈਕਟ ਹੋਊਗਾ ਇਹ ਜਿਹੜੇ ਭਾਰੇ ਤੱਤੂ ਨੇ ਜਿਵੇਂ ਯੂਰੇਨੀਅਮ ਹੋ ਗਿਆ ਲੈਡ ਹੋ ਗਿਆ ਨਿਕਲ ਹੋ ਗਿਆ ਕਿ ਆਪਣੇ ਗਰਾਊਂਡ ਵਾਟਰ ਦੇ ਵਿੱਚ ਪਾਣੀ ਦੇ ਨਾਲ ਚੱਲੇ ਜਾਂਦੇ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਇੱਕ ਉਹਦੀ ਤਰਕੀ ਹੈ ਜਿੱਥੇ ਪਟੰਡਰ ਦਾ ਸ਼ਹਿਰ ਕੈਂਸਰ ਦੇ ਮਰੀਜ਼ਾਂ ਦੇ ਕਰਕੇ ਬਹੁਤ ਹੀ ਨਾਮ ਦੇ ਵਿੱਚ ਆਇਆ। ਉਹਦੇ ਬਾਅਦ ਉਹਨਾਂ ਨੇ ਉਹਦੇ ਵਿੱਚ ਪਾਣੀ ਦੀ ਜਾਂਚ ਕੀਤੀ। ਜ਼ਿਲ੍ਹੇ ਵਿੱਚ ਸੈਂਪਲਰਾਂ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਤੇ ਬੱਚਿਆਂ ਦੇ ਵਾਲਾਂ ਦੇ ਸੈਂਪਲਾਂ 'ਚ ਯੂਰੇਨੀਅਮ ਤੇ ਨਾਲ ਲੈਡ ਦੀ ਕਾਫੀ ਮਾਤਰਾ ਪਾਈ ਗਈ। ਤਕਰੀਬਨ 160 ਸੈਂਪਲਾਂ ਦੇ ਵਿੱਚੋਂ 40% ਸੈਂਪਲਾਂ ਦੇ ਵਿੱਚ ਲੈਡ ਤੇ ਦੂਜਾ ਯੂਰੇਨੀਅਮ ਇਹ ਦੋਨੋਂ ਤੱਤੂ ਜਿਹੜੇ ਕਿ ਸਰੀਰ ਨੂੰ ਬਹੁਤ ਹਾਨੀਕਾਰਕ ਨੇ ਇਹ ਉਹਨਾਂ ਦੀ ਮਾਤਰਾ ਜੀ ਪਾਈ ਗਈ ਹੋਰ ਵੀ ਦੋ ਸ਼ਹਿਰਾਂ ਦੇ ਵਿੱਚ ਇਹ ਜਾਂਚ ਹੋਈ ਹੈ ਤੇ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ ਕੀਤਾ ਗਿਆ ਤਿੰਨ ਸ਼ਹਿਰਾਂ ਦੇ ਵਿੱਚ ਜਿਦੇ ਚ ਰੋਪੜ ਰੂਪਨਗਰ ਚੰਡੀਗੜ੍ਹ ਤੇ ਪਟੰਡਾ ਪਟੰਡਾ ਤੇ ਜਿਹੜਾ ਰੋਪੜ ਸ਼ਹਿਰ ਹੈ ਇਹਦੇ ਵਿੱਚ ਇਹ ਦੋਨੋਂ ਧਾਤੂ ਕਾਫੀ ਮਾਤਰਾ ਦੇ ਵਿੱਚ ਬੱਚਿਆਂ ਦੇ ਬਲੱਡ ਸੈਂਪਲ ਤੇ ਬਾਲਾਂ ਦੇ ਸੈਂਪਲਾਂ ਚ ਪਾਈ ਗਈਆਂ ਇਹਨਾਂ ਦੇ ਨੁਕਸਾਨ ਇਹ ਨੇ ਕਿ ਇਹ ਭਾਰੇ ਧਾਤੂ ਨੇ ਹੈਵੀ ਮੈਟਲਸ ਨੇ ਇਹਨਾਂ ਦੇ ਪਹਿਲਾਂ ਤਾਂ ਆਪਾਂ ਕਹੀਏ ਸਿੱਕੇ ਦੀ ਗੱਲ ਹੈ ਲੈਡ ਲੈਡ ਦਾ ਸਾਇਨੋ ਕਾਮਨ ਸਾਈਡ ਇਫੈਕਟ ਹੈਗਾ ਜੀ ਬੱਚੇ ਨੇ ਜੋ ਪਾਣੀ ਅਸੀਂ ਪੀ ਰਹੇ ਆ ਭਾਵੇਂ ਉਹ ਫਿਲਟਰ ਵਾਲਾ ਵੀ ਆ ਉਹਦੇ ਵਿੱਚ ਪਾਰਟਸ ਪਰ ਮਿਲੀਅਨ ਦੀ ਪਿਉਰਿਟੀ ਕੀਤੀ ਗਈ ਹੁੰਦੀ ਹੈ ਫਿਲਟਰ ਦੀ ਤਾਂ ਵੀ ਜੇ ਲੈਡ ਆ ਜਾਂਦਾ ਤੇ ਪਹਿਲਾਂ ਤਾਂ ਪੇਟ ਦਰਦ ਉਲਟੀਆਂ ਆਣਾ ਉਸ ਤੋਂ ਬਾਅਦ ਉਹਦੇ ਅੱਗੇ ਵਿਕਾਸ ਤੇ ਅਸਰ ਕਰਨਾ ਮਾਸਪੇਸ਼ੀਆਂ ਤੇ ਅਸਰ ਕਰਨਾ ਉਸ ਤੋਂ ਬਾਅਦ ਉਹਦੇ ਦਿਮਾਗ ਤੇ ਅਸਰ ਕਰਨਾ ਉਹਦੀ ਮੈਮਰੀ ਘਟਾਉਣਾ ਉਹਨੂੰ ਚਿੜਚਿੜਾਪਨ ਲੈਣਾ ਤੇ ਉਸ ਤੋਂ ਬਾਅਦ ਅੱਗੇ ਨੂੰ ਜੇ ਆਪਾਂ ਹੋਰ ਕਹੀਏ ਤੇ ਕਿਡਨੀ ਤੇ ਡੈਮੇਜ ਕਰਦਾ ਹੈ ਤੇ ਜਿੰਨੀ ਵੀ ਇਹ ਪਿਸ਼ਾਬ ਦੇ ਵਿੱਚੋਂ ਨਿਕਲਣ ਵਾਲੇ ਧਾਤੂ ਨੇ ਉਨਾ ਹੀ ਉਹ ਅੰਦਰ ਸਰੀਰਿਕ ਅੰਗਾਂ ਨੂੰ ਅੰਦਰੂਨੀ ਅੰਗਾਂ ਨੂੰ ਖਾਸ ਕਰ ਗੁਰਦੇ ਖਾਸ ਕਰਕੇ ਪੇਟ ਤੇ ਦਿਮਾਗ ਤੇ ਜੀਵਨ ਅਸਰ ਕੇ ਬੱਚੇ ਪੜਨ ਚ ਪਿੱਛੇ ਜਾਂ ਚਲੇ ਜਾਂਦੇ ਨੇ ਜੇ ਬਾਲਾ ਜਾ ਗਿਆ ਤੇ ਬਾਲ ਛੜਨ ਲੱਗ ਜਾਂਗੇ ਤੇ ਜੇ ਅਸੀਂ ਕੋਈ ਵੀ ਪਰਹੇਜ਼ ਨਹੀਂ ਕਰਾਂਗੇ ਜਾਂ ਚਾਂਸ ਹੀ ਨਹੀਂ ਲੈਂਦੇ ਹੈਗੇ ਕੇਵਰੀ ਅਸੀਂ ਸੋਚਦੇ ਆਂ ਕਿ ਆਮ ਬਿਮਾਰੀ ਨਾਲ ਬੱਚਾ ਹੈ ਉਲਟੀਆਂ ਟੱਟੀਆਂ ਲੱਗੀਆਂ ਪਾਣੀ ਦਾ ਰੋਗ ਹੋਏਗਾ ਕੋਈ ਹੈਜਾ ਕੋਲਰਾ ਟਾਈਪ ਹੈ ਬਟ ਅੰਦਰੂਨੀ ਅੰਗ ਜਿਹੜੇ ਨੇ ਇਹ ਚੀਜ਼ ਨਾਲ ਹੌਲੀ ਹੌਲੀ ਡੈਮੇਜ ਹੁੰਦੇ ਜਾਂਦੇ ਨੇ ਔਰ ਉਸ ਤੋਂ ਬਾਅਦ ਇਹ ਹੈ ਕਿ ਜੇ ਇਹ ਜਿਆਦਾ ਬੁਰਾ ਅਸਰ ਕਰਨ ਫਿਰ ਕਈ ਵਾਰੀ ਤੁਹਾਡੇ ਅੰਦਰ ਡੀਐਨਏ ਤੇ ਵੀ ਅਸਰ ਕਰ ਜਾਂਦੇ ਜਿਹਦੇ ਨਾਲ ਬੱਚਿਆਂ ਦੇ ਵਿੱਚ ਕੈਂਸਰ ਤੱਕ ਵੀ ਹੋ ਸਕਦਾ ਜਿਵੇਂ ਆਪਾਂ ਬਲੱਡ ਕੈਂਸਰ ਕਹਿੰਦੇ ਆ ਬਹੁਤ ਹੀ ਅੱਜਕੱਲ੍ਹ ਭਿਆਨਕ ਬਿਮਾਰੀ ਹੈ ਵੀ ਬੱਚਿਆਂ ਨੂੰ ਲੂਕੀਮੀਆ ਹੋ ਜਾਂਦਾ ਜਾਂ ਕੋਈ ਹੋਰ ਸਰਕੋਮਾ ਹੋ ਜਾਂਦਾ ਤੋਂ ਇਹ ਸਾਰੇ ਟੈਟੂ ਦੇ ਛ ਯੂਰੇਨੀਅਮ ਜਿਹੜਾ ਹੈ ਉਹਦਾ ਵੀ ਇਹੀ ਅਸਰ ਹੈ ਯੂਰੇਨੀਅਮ ਬੱਚਿਆਂ ਦੇ ਮੋਟਰ ਡਿਵੈਲਪਮੈਂਟ ਬੱਚੇ ਜਿਹੜੇ ਅੱਜਕੱਲ੍ਹ ਹਾਈਪਰ ਐਕਟਿਵ ਨੇ ਇਹ ਇੱਕ ਕਾਰਨ ਹੋ ਸਕਦਾ ਯੂਰੇਨੀਅਮ ਦਾ ਗੁਰੇਨੀਅਮ ਵੀ ਬਹੁਤ ਜ਼ਿਆਦਾ ਹਾਨੀਕਾਰਕ ਇਸ ਲਈ ਹੈ ਕਿ ਉਹ ਜੇ ਹੇਲ ਕਰ ਲਿਆ ਜਾਵੇ ਫਿਰ ਉਹਦਾ ਨੁਕਸਾਨ ਹੈ ਫੇਫੜਿਆਂ ਤੇ ਉਹਦਾ ਨੁਕਸਾਨ ਹੈ ਤੁਹਾਡੇ ਹਾਰਟ ਦੀ ਫੰਕਸ਼ਨਿੰਗ ਤੇ ਤੇ ਉਸ ਤੋਂ ਬਾਅਦ ਜੇ ਤੁਸੀਂ ਦੇਖੋ ਤੇ ਨੀਂਦ ਦਾ ਵੀ ਜਿਹੜਾ ਆਪਣਾ ਸਾਈਕਲ ਹੈ ਬੱਚਿਆਂ ਦਾ ਉਹ ਵੀ ਖਰਾਬ ਹੋ ਜਾਂਦਾ ਕਿ ਬੱਚੇ ਜਿਹੜੇ ਨੇ ਪੂਰੀ ਤਰ੍ਹਾਂ ਨੀਂਦ ਨਹੀਂ ਲੈਂਦੇ ਮਾਪੇ ਵੀ ਕਈ ਵਾਰੀ ਕਹਿੰਦੇ ਆ ਕਿ ਬੱਚੇ ਚਿੜਚਿੜੇ ਨੇ ਜੀ ਰਾਤ ਨੂੰ ਸੌਂਦੇ ਨਹੀਂ 2-2 ਵਜੇ ਤੱਕ ਜਾਗਦੇ ਬਟ ਇਹ ਜਿਹੜੀ ਜ਼ਰੂਰਤ ਹੈ ਬਾਬਾ ਵੀਰ ਯੂਨੀਵਰਸਿਟੀ ਨੇ ਜੋ ਇੰਨਾ ਅੱਛਾ ਉਪਰਾਲਾ ਕੀਤਾ ਇਹ ਜ਼ਰੂਰਤ ਸਾਡੇ ਸਾਰੇ ਸ਼ਹਿਰਾਂ ਦੇ ਵਿੱਚ ਸਾਡੇ ਆਪ ਦੇ ਸੂਝਵਾਨ ਲੀਡਰਾਂ ਦੇ ਨਿਰਧਾਰਨ ਉੱਤੇ ਤੇ ਆਪਣੇ ਸੂਝਵਾਨ ਡਿਪਟੀ ਕਮਿਸ਼ਨਰ ਹੋਗੇ ਸਿਵਲ ਸਰਜੰਡੀ ਹੋਗੇ ਇਹ ਸਾਨੂੰ ਵੀ ਸਾਡੇ ਸ਼ਹਿਰ ਲੁਧਿਆਣਾ ਨੂੰ ਵੀ ਇਹਦੀ ਬਹੁਤ ਜ਼ਰੂਰਤ ਹੈ ਜਿਹੜਾ ਡਾਈਂਗ ਇੰਡਸਟਰੀ ਹੈ ਆਪਣੇ ਇੱਥੇ ਬਹੁਤ ਮਸ਼ਹੂਰ ਹੈ ਉਹਦਾ ਪਾਣੀ ਜਾਂਦਾ ਹੈ ਫਾਉਲ ਵਾਟਰ ਟ੍ਰੀਟਮੈਂਟ ਪਲਾਂਟ ਚੋਂ ਵੀ ਜਾਂਦਾ ਪਰ ਜਿਹੜਾ ਪਾਣੀ ਅਸੀਂ ਟ੍ਰੀਟ ਕਰਕੇ ਵੀ ਗਰਾਊਂਡ ਵਾਟਰ ਘਰਾਂ 'ਚ ਦਿੰਨੇ ਆ ਜਿਹੜੇ ਕਿ ਆਮ ਤਰ੍ਹਾਂ ਕਹਿੰਦੇ ਲੋਕਾਂ ਕੋਲੇ ਫਿਲਟਰ ਨਹੀਂ ਹੈ ਜਿਨ੍ਹਾਂ ਲੋਕਾਂ ਕੋਲੇ ਅਸੀਂ ਮਤਲਬ ਕਿ ਬੋਇਲਿੰਗ ਦਾ ਵੀ ਸੁਵਿਧਾ ਨਹੀਂ ਹੈ ਵੀ ਪਾਣੀ ਉਹ ਬਾਲਤੋ ਕੀ ਉਹਨਾਂ ਦੇ ਹਿੰਮਤ ਉਹਨਾਂ ਦੇ ਫਾਇਦੇ ਦੇ ਲਈ ਸਾਨੂੰ ਇਹ ਟੈਸਟ ਸਾਡੇ ਸ਼ਹਿਰ ਦੇ ਵਿੱਚ ਵੀ ਜਿਵੇਂ ਖਾਸ ਕਰ ਅੰਬੇਦਕਰ ਨਗਰ ਹੋ ਗਿਆ ਇਸ ਏਰੀਆ ਵਿੱਚ ਇਧਰ ਦਾਬਾ ਰੋਡ ਹੋ ਗਈ ਗਿਆਸਪੁਰ ਏਰੀਆ ਹੋ ਗਿਆ ਇੱਥੇ ਜ਼ਰੂਰ ਕਰਨੇ ਚਾਹੀਦੇ ਆ ਮੌਸਮ ਬਦਲਦਾ ਆ ਹਮ ਤਾਂ ਜ਼ਰੂਰ ਹੈ ਟੈਸਟ ਕਰਨਾ ਅੱਛਾ ਸਭ ਨੂੰ ਆਮੰਦੀ ਗਰਮ ਪਾਣੀ ਧਰ ਕੇ ਪੀਓ ਪਾਣੀ ਦੇ ਬਿਸਤਪ ਦੇ ਵਿੱਚ ਐਸਾ ਐਸਾ ਕਰਦਾ ਹੈ ਜਿਵੇਂ ਇਹ ਨਮਾਨ ਨਾ ਨਾ ਤਾਂ ਜੇ ਬੱਚੇ ਇਸ ਪਾਣੀ ਨੂੰ ਪੀ ਲੈਣਗੇ ਜਿਸਾਸਾ ਦਾ ਜ਼ਿਕਰ ਕੀਤਾ ਕਾਫੀ ਇਫੈਕਟਿਵ ਹੁੰਦਾ ਹੈ ਹਾਂਜੀ ਇਫੈਕਟਿਵ ਹੈ ਪਾਣੀ ਉਬਾਲਣਾ ਤਾਂ ਸਾਇਨਰ ਉਪਰਾਨੀ ਆਪਣੀ ਕੁਦਰਤ ਦੀ ਕਲਾ ਦਿੱਤੀ ਹੋਈ ਹੈ ਸੰਨ ਪਰਮਾਤਮਾ ਨੇ ਵੀ ਉਬਾਲੋ ਤੇ ਕਾਫੀ ਜਿਹੜੇ ਤੱਤ ਨੇ ਖਤਮ ਕਰ ਬੈਕਟੀਰੀਆ ਨੇ ਹੋ ਰਹਾ ਹੈ ਉਹ ਖਤਮ ਹੋ ਜਾਂਦੇ ਹੈ ਕੋਲਰਾ ਵੀ ਹੋ ਜਾਂਦਾ ਹੈ ਹੈ ਜਾਂ ਵੀ ਇਦਾਂ ਇੱਤੇ ਜਿਹੜੇ ਆਪਣਾ ਅੱਜ ਕੱਲ ਪੀਲੀਆ ਫੈਲਿਆ ਜਿਹਨੂੰ ਹੈਪਟਾਈਟਸ ਐ ਕਹਿੰਦੇ ਮੌਸਮੀ ਪੀਲੀਆ ਜਦੋਂ ਆਇਆ ਉਹ ਤੇ ਗੰਦਾ ਪਾਣੀ ਪੀ ਆ ਗਿਆ ਪਿੱਛੋਂ ਜਾਂ ਪਾਣੀ ਸੀਵਰ ਵਾਟਰ ਨਾਲ ਮਿਕਸ ਹੋ ਕੇ ਆ ਗਿਆ ਕਿਤੇ ਵੀ ਥੋੜਾ ਜਿਹਾ ਇਹ ਚੀਜ਼ ਸਾਡੇ ਲਈ ਬਿਮਾਰੀ ਪ੍ਰिवेंट ਕਰਦੀ ਹੈ ਪਾਣੀ ਉਬਾਲਣਾ ਤੇ ਪਾਣੀ ਉਬਾਲਣ ਨਾਲ ਕਾਫੀ ਤੱਤ ਤਾਂ ਇਟੈਫੈਕਟਿਵ ਕੁਆਂਟੀਟੀ ਚ ਹੀ ਚਲੇ ਜਾਂਦੇ ਕਿ ਉਹਨਾਂ ਦੀ ਮਾਤਰਾ ਬਹੁਤ ਜ਼ਿਆਦਾ ਘਟ ਜਾਂਦੀ ਹੈ ਇਹ ਤਾਂ ਬਹੁਤ ਫਾਇਦਾ ਏਜ ਲਿਮਟ ਵੀ ਰਹਿਣੀ ਹੈ ਜੇ ਪਾਣੀ ਦਾ ਸਿਰਫ ਕਿਤਾ ਕੁਝ ਕੁ ਕੰਟਰੀ ਵਾਲਾਂ ਦੇ ਵਿੱਚ ਜਾਂ ਬਲੱਡ ਵਿੱਚ ਸੈਕਸ਼ਨ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ। ਇਹ ਕੋਈ ਕੈਂਸਰ ਵਾਲੀ ਬਿਮਾਰੀ ਹੈ ਜੀ ਇੱਕ ਭਿਆਨਕ ਬਿਮਾਰੀ ਹੈ ਉਹ ਕੋਈ ਉਮਰ ਦੇਖ ਕੇ ਨਹੀਂ ਆਉਂਦੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਬੱਚਿਆਂ ਦਾ ਜੀਵਨ ਹੈ ਬੜਾ ਸੁਖਾਲਾ ਜੀਵਨ ਹੋਏਗਾ ਜੀ ਘਰੇ ਬੱਚਾ ਹੋਇਆ ਹੈ ਬੱਚਾ ਸਕੂਲ ਜਾਣ ਲੱਗਿਆ ਤੰਦਰੁਸਤੀ ਛੇ। ਬਜ਼ੁਰਗ ਬੰਦਾ ਹੈ ਜਾਂ ਇੱਕ ਉਮਰ ਤੋਂ ਬਾਅਦ ਇਨਸਾਨ ਸੋਚਦਾ ਵੀ ਚਲੋ ਇਹਦੀ ਏਜ ਸੀ ਇਹਨੂੰ ਕੈਂਸਰ ਹੋ ਗਿਆ। ਇਹ ਥੋੜਾ ਜਿਹਾ ਸ਼ੌਕਿੰਗ ਵੀ ਹੁੰਦਾ ਬੱਚਿਆਂ ਦੇ ਲਈ। ਔਰ ਬੱਚਿਆਂ ਨੂੰ ਟ੍ਰੀਟ ਕਰਨਾ ਵੀ ਉਨੇ ਹੀ ਆਸਾਨ ਹੈ ਜੇ ਉਹ ਸਹੀ ਟਾਈਮ ਤੇ ਡਾਇਗਨੋਸ ਹੋ ਜਾਵੇ। ਤੋਂ ਇਹ ਪਾਣੀ ਦੀਆਂ ਬਿਮਾਰੀਆਂ ਤੋਂ ਤਾਂ ਅਸੀਂ ਹਰ ਇਨਸਾਨ ਹਰ ਉਮਰ ਦੀ ਬਚ ਸਕਦੇ। ਭਾਵੇਂ ਉਹ ਸਿਆਣਾ ਹੈ, ਭਾਵੇਂ ਉਹ ਬੱਚਾ ਹੈ, ਭਾਵੇਂ ਉਹ ਸਕੂਲ ਜਾਣ ਵਾਲਾ ਹੈ, ਭਾਵੇਂ ਉਹ ਨੌਕਰੀ ਸ਼ੁਦਾ ਹੈ, ਜੇ ਉਹ ਆਪਣੇ ਨਾਲ ਸਾਫ਼ ਪਾਣੀ ਨਾਲ ਲੈ ਕੇ ਜਾਵੇ ਤਾਂ ਉਹ ਹੀ ਪੀਲੇ ਉਹਦੇ ਨਾਲ ਹੀ ਬਹੁਤ ਬਿਮਾਰੀਆਂ ਬਚ ਜਾਂਦੀਆਂ।